ਭੈਣ ਜੀ, ਕੀ ਗੱਲ ਹੋ ਗਈ ਜਿਹੜੀ ਅੱਜ ਬੜੀ ਜਿਹੜੀ ਨਿਊਜ਼ ਚੱਲ ਰਹੀ ਹੈ?
ਸਰ, ਸ਼ਰਾਬ ਪੀ ਕੇ ਆਏ ਉੱਥੋਂ ਹੀ, ਇਹੋ ਹੀ ਘਟਨਾ ਹੋਈ ਜੇ ਸ਼ਰਾਬ ਦੇ ਨਾਲ ਹੀ। ਅੱਗੇ ਵੀ ਪੀਂਦੇ, ਕੋਈ ਗੱਲਬਾਤ ਨਹੀਂ ਹੁੰਦੀ, ਜਿਹੜੀ ਕੱਲ ਸ਼ਰਾਬ ਹੀ ਪੀ ਲੈ ਕੇ ਬਹਿ ਗਈ ਉਹਨੂੰ।
ਅੱਗੇ ਵੀ ਉੱਥੇ ਪੀਂਦੇ ਹੁੰਦੇ ਸੀ?
ਉੱਥੇ ਜਾਂਦੇ ਹੁੰਦੇ।
ਇਹ ਡੇਲੀ ਜਿਹੜੀ ਇਹ ਸ਼ਰਾਬ ਉਸੇ ਬੰਦੇ ਕੋਲ ਪੀਂਦੇ ਸੀ?
ਉਸੇ ਕੋਲ ਜਾਂਦੇ ਹੁੰਦੇ।
ਕੀ ਕੀ ਨਾਂ ਸੀ ਉਸ ਬੰਦੇ ਦਾ?
ਉਹ ਬੰਦੇ ਦਾ ਮੈਨੂੰ ਨਾ ਜਨਾਨੀ ਦਾ ਦੀ ਨਾ ਦਾ ਪਤਾ।
ਜਨਾਨੀ ਵੇਚਦੀ ਹੈ ਜੀ ਉੱਥੇ।
ਜਨਾਨੀ ਵੇਚਦੀ ਜੇ ਸ਼ਰਾਬ। ਮੈਂ ਕਹਿਣਾ ਤੂੰ ਨਾ ਜਾਇਆ ਕਰ। ਕੱਲ ਜਿਹੜੀ ਪੀ ਕੇ ਆਇਆ, ਬਸ ਉਹਨੇ ਬਰਬਾਦੀ ਕਰਤੀ ਕਰਤੀ।
ਜਦੋਂ ਪੀ ਕੇ ਆਏ, ਕਿਵੇਂ ਦੇ ਹਾਲਾਤ ਹੋ ਗਏ?
ਉਹਨੇ ਮੁੜ ਕੇ ਨਿਮਕਾ ਮੰਗਿਆ ਆਣ ਕੇ, ਨਿਮਕਾ ਬੱਚਾ ਛੋਟਾ ਜਿਹਾ, ਉਹਨੇ ਲਿਆ ਕੇ ਦਿੱਤਾ। ਮੁੜ ਕੇ ਮੈਂ ਪਾਣੀ ਪਾਇਆ ਮੂੰਹ 'ਚ, ਪਾਣੀ ਵੀ ਨਹੀਂ ਗਿਆ ਉਹਦੇ ਅੰਦਰ। ਬਸ ਇੱਥੋਂ ਹੀ ਮੁੜ ਕੇ ਅਸੀਂ ਤਾਂ ਡਾਕਟਰ ਇੱਥੇ ਪਿੰਡ 'ਚ ਲੱਭਦੇ ਰਹੇ, ਸਾਨੂੰ ਪਿੰਡ 'ਚ ਡਾਕਟਰ ਨਹੀਂ ਕੋਈ ਲੱਭਾ। ਫਿਰ ਅਸੀਂ ਜੈਂਤੀਪੁਰੇ ਖੜਿਆ ਲੱਦ ਕੇ ਇਹਨੂੰ।
ਕਿੰਨੇ ਕੁ ਟਾਈਮ ਤੋਂ ਕੰਮ ਕਰ ਰਹੇ ਸ਼ਰਾਬ ਦਾ ਵੇਚਣ ਵਾਲੇ?
ਹੁਣ ਵੇਚਣ ਵਾਲੇ ਤਾਂ ਹੁਣ ਸਰ, ਹੁਣ ਉਹ ਦੂਜੇ ਪਿੰਡ ਦੀ ਗੱਲ ਮੈਨੂੰ ਤਾਂ ਪਤਾ ਨਹੀਂ।
ਤੁਹਾਡੇ ਘਰ ਵਾਲਾ ਜਿਹੜਾ ਸੀਗਾ, ਉਹਦੀ ਕਿੰਨੀ ਕੁ ਉਮਰ ਸੀ?
35 ਕੁ ਸਾਲ ਹੈ।
ਬੱਚੇ ਕਿੰਨੇ?
ਬੱਚੇ ਕਾ ਮੇਰੇ ਮੁੰਡਾ, ਗੁੱਡੀਆ ਏਡੀ 6 ਕੁ ਸਾਲਾਂ ਦੀ।
ਕੰਮ ਕੀ ਕਰਦਾ?
ਅਮਰ ਰਾਜ ਮਿਸਤਰੀ।
ਕੀ ਲੱਗਦਾ ਕਿ ਅਜਿਹੇ ਹਾਲਾਤਾਂ ਦੇ ਵਿੱਚ ਜਿਹੜਾ ਕਿ ਲੋਕ ਜਿਹੜੇ ਸ਼ਰਾਬ ਵੇਚਦੇ ਨੇ, ਪਰੰਤੂ ਜਿਹੜੇ ਸਰਕਾਰ ਹੈ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਨਸ਼ੇ ਉਹ ਬੰਦ ਕਰ ਦਿੱਤੇ ਗਏ, ਪਰ ਨਸ਼ਾ ਫਿਰ ਵੀ ਲੱਗ ਸਕੇ।
ਬੰਦ ਕਰਦੇ ਜੇ। ਨਹੀਂ ਬੰਦ ਹੁੰਦਾ। ਆਂਦੇ ਆ, ਸ਼ਰਾਬ ਵੀ ਨਹੀਂ ਜੇ ਬੰਦ ਹੁੰਦੀ, ਸਭ ਕੁਝ ਬੰਦ, ਨਾ ਨਸ਼ਾ ਹੁੰਦਾ ਜੇ, ਹੋਰ ਭਾਵੇਂ ਚੀਜ਼ਾਂ ਬੰਦ ਹੋ, ਇਹ ਨਹੀਂ ਜੇ ਬੰਦ ਹੁੰਦੀ।
ਸ਼ਰਾਬ ਵੇਚਣ ਵਾਲੇ ਨੇ ਆਪਣਾ ਘਰ ਜਿਹੜਾ ਉਹ ਪੂਰਾ ਕਰ ਲਿਆ ਸ਼ਰਾਬ ਵੇਚ ਕੇ, ਪਰ ਕਿਸੇ ਦਾ ਘਰ ਉਜਾੜਤਾ।
ਹਾਂਜੀ, ਮੈਂ ਇਹੋ ਹੀ ਕਹਿਣਾ, ਤੂੰ ਮੈਂ ਕਿਹਾ ਘਰੋਂ ਲੈ ਜਾਣਾ ਪੈਸੇ ਉਹਨੇ, ਮੈਂ ਕਿਹਾ ਆਪਣਾ ਘਰ ਬਣਾ ਲੈਣਾ, ਤੂੰ ਉਜਾੜ ਦੇਣਾ।